ਖੱਤਰੀ ਸਮਾਜ ਵੈਲਫੇਅਰ ਸੋਸਾਇਟੀ ਫਗਵਾੜਾ ਵੱਲੋਂ ਕੀਤਾ ਗਿਆ ਮਹਾਨ ਉੱਦਮ ਉਪਰਾਲਾ। ਵਿਦਿਆਰਥੀਆਂ ਨੂੰ ਵੰਡੀਆਂ ਵਰਦੀਆਂ ਅਤੇ ਅੱਗੇ ਵਧਣ ਲਈ ਕੀਤਾ ਪ੍ਰੇਰਿਤ। ਦਿਖਾਉਂਦੇ ਹਾਂ ਪੂਰੀ ਖਬਰ। ਸੋ ਦੱਸ ਦਈਏ ਕਿ ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਪ੍ਰਧਾਨ ਰਮਨ ਨਹਿਰਾ ਦੀ ਪ੍ਰਧਾਨਗੀ ਹੇਠ ਹੋਏ ਇਸ ਪ੍ਰੋਗਰਾਮ ਵਿੱਚ ਵਾਟਰ ਐਂਡ ਸੀਵਰੇਜ ਬੋਰਡ ਫਗਵਾੜਾ ਨਗਰ ਨਿਗਮ ਦੇ ਐਸਡੀਓ ਪ੍ਰਦੀਪ ਚੌਟਾਨੀ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਜਦਕਿ ਆਰਈਸੀ ਦੀ ਚੇਅਰਪਰਸਨ ਮੈਡਮ ਮਨਪ੍ਰੀਤ ਭੋਗਲ ਅਤੇ ਸਕੂਲ ਦੇ ਸਾਬਕਾ ਪ੍ਰਿੰਸੀਪਲ ਪ੍ਰੇਮਪਾਲ ਪੱਬੀ ਵਿਸ਼ੇਸ਼ ਮਹਿਮਾਨ ਵਜੋਂ ਸਨ। ਇਕੱਠ ਨੂੰ ਸੰਬੋਧਨ ਕਰਦਿਆਂ ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਫਗਵਾੜਾ ਦੇ ਪ੍ਰਧਾਨ ਰਮਨ ਨਹਿਰਾ ਨੇ ਕਿਹਾ ਕਿ ਉਹਨਾਂ ਦੀ ਸੰਸਥਾ ਸਮੇਂ-ਸਮੇਂ ਤੇ ਵੱਖ-ਵੱਖ ਸਕੂਲਾਂ ਵਿੱਚ ਬੱਚਿਆਂ ਦੀ ਅਗਵਾਈ ਕਰਦਿਆਂ ਸਹਾਇਤਾ ਕਰਦੀ ਹੈ, ਤਾਂ ਜੋ ਕੋਈ ਵੀ ਵਿਦਿਆਰਥੀ ਪੈਸੇ ਦੀ ਘਾਟ ਕਾਰਨ ਵਿੱਦਿਆ ਤੋਂ ਵਾਂਝਾ ਨਾ ਰਹਿ ਸਕੇ। ਇਸ ਤੋਂ ਇਲਾਵਾ ਉਹਨਾਂ ਦੀ ਸੰਸਥਾ ਲੋੜਵੰਦਾਂ ਦੀ ਮਦਦ ਵੀ ਕਰਦੀ ਹੈ, ਮਰੀਜ਼ਾਂ ਨੂੰ ਡਾਕਟਰੀ ਇਲਾਜ ਪ੍ਰਦਾਨ ਕਰਦੀ ਹੈ ਅਤੇ ਲੋੜਵੰਦ ਕੁੜੀਆਂ ਦੇ ਵਿਆਹਾਂ ਦਾ ਪ੍ਰਬੰਧ ਵੀ ਕਰਦੀ ਹੈ। ਉਹਨਾਂ ਦੱਸਿਆ ਕਿ ਸ਼ੀਤਲ ਕੋਹਲੀ, ਬ੍ਰਿਜ ਮੋਹਨ ਪੁਰੀ, ਧਰਮਵੀਰ ਮਲਹੋਤਰਾ ਅਤੇ ਸ਼ੈਲੀ ਨਾਕਰਾ ਨੇ ਰਾਮਗੜ੍ਹੀਆ ਗਰਲਜ਼ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੀਆਂ ਵਿਦਿਆਰਥਣਾਂ ਨੂੰ ਵਰਦੀਆਂ ਪ੍ਰਦਾਨ ਕਰਨ ਵਿੱਚ ਵਿਸ਼ੇਸ਼ ਤੌਰ ਤੇ ਯੋਗਦਾਨ ਪਾਇਆ। ਇਸ ਮੌਕੇ ਰਾਮਗੜ੍ਹੀਆ ਗਰਲਜ਼ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਸਾਬਕਾ ਪ੍ਰਿੰਸੀਪਲ ਪ੍ਰੇਮਪਾਲ ਪੱਬੀ ਨੂੰ ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਫਗਵਾੜਾ ਦਾ ਕਾਰਜਕਾਰੀ ਪ੍ਰਧਾਨ ਵੀ ਨਿਯੁਕਤ ਕੀਤਾ ਗਿਆ। ਪ੍ਰੋਗਰਾਮ ਦੌਰਾਨ ਹਰੀਸ਼ ਮਲਹੋਤਰਾ, ਰਾਜੀਵ ਓਰੀ, ਪਰਮਜੀਤ ਸਿੰਘ ਪੰਮੀ, ਸੰਜੀਵ ਸੱਭਰਵਾਲ, ਅਮਰਜੀਤ ਸਿੰਘ ਬਸੂਟਾ, ਨੰਦ ਸੋਨੀ, ਸਰਪ੍ਰਸਤ ਰਣਵੀਰ ਦੁੱਗਲ, ਮਹਿੰਦਰ ਸੇਠੀ, ਰਾਮਗੜ੍ਹੀਆ ਗਰਲਜ਼ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਸਵਿਤਾ ਰਾਣੀ, ਸ਼੍ਰੀਮਤੀ ਹਰਵਿੰਦਰ ਕੌਰ, ਸ਼੍ਰੀਮਤੀ ਰਾਜਿੰਦਰ ਕੌਰ, ਇੰਦਰਜੀਤ ਕੌਰ, ਸੰਜੀਵ ਕੁਮਾਰ, ਰਾਜਦੀਪ ਕੌਰ, ਮੋਨਿਕਾ ਸ਼ਰਮਾ, ਸਰਿਤਾ ਸਿਆਲ, ਨਵਿਤਾ ਛਾਬੜਾ ਆਦਿ ਰਹੇ ਮੌਜੂਦ। ਦਿਖਾਉਂਦੇ ਹਾਂ ਪੂਰੀ ਖਬਰ। ਤੁਸੀਂ ਦੇਖ ਰਹੇ ਹੋ ਹਰੀਸ਼ ਭੰਡਾਰੀ ਦੀ ਰਿਪੋਰਟ।
ਮੈਂ ਖੱਤਰੀ ਸਮਾਜ ਸਭਾ, ਜਿਨ੍ਹਾਂ ਦੇ ਪ੍ਰੈਜ਼ੀਡੈਂਟ ਰਮਨ ਨਹਿਰਾ ਜੀ ਤੇ ਉਹਨਾਂ ਦੇ ਨਾਲ ਆਏ ਹੋਏ ਐਕਸੀਅਨ ਸਾਹਿਬ ਤੇ ਮਹਿੰਦਰ ਸੇਠੀ ਜੀ, ਹੋਰ ਜਿੰਨੇ ਵੀ ਡਿਗਨਿਟਰੀਜ਼ ਆਏ ਆ, ਇਧਰੋਂ ਨਮਿਤਾ ਮੈਡਮ, ਮੋਨਿਕਾ ਸ਼ਰਮਾ ਜੀ, ਮੇਰੇ ਆਪਣਾ ਸਕੂਲ ਦਾ ਸਟਾਫ, ਸਾਰਿਆਂ ਦਾ ਮੈਂ ਇੱਥੇ ਆਇਆਂ ਨੂੰ ਜੀ ਆਇਆਂ ਵੀ ਕਹਿੰਦੀ ਹਾਂ ਤੇ ਧੰਨਵਾਦ ਵੀ ਕਰਦੀ ਹਾਂ। ਜਿਹੜੇ ਰਮਨ ਨਹਿਰਾ ਜੀ ਆ, ਇਹ ਮੈਂ ਦੇਖਦੀ ਰਹਿੰਦੀ ਆ ਔਰ ਇਹ ਮੈਨੂੰ ਪੋਸਟਾਂ ਵੀ ਪਾਉਂਦੇ ਰਹਿੰਦੇ ਆ ਕਿ ਤਕਰੀਬਨ ਮੈਨੂੰ ਲੱਗਦਾ ਮਹੀਨੇ ਦੇ ਵਿੱਚ ਦੋ ਤਿੰਨ ਵਾਰੀ ਤਾਂ ਇਹ ਪ੍ਰੋਜੈਕਟ ਲਾ ਲੈਂਦੇ ਆ, ਜਿਹਦੇ ਵਿੱਚ ਇਹ ਬਹੁਤ ਹੀ ਸਮਾਜ ਸੇਵਾ ਕਰਦੇ ਆ। ਇਹਨਾਂ ਦੀਆਂ ਮੈਂ ਕਿੰਨੀਆਂ ਕੁ ਚੀਜ਼ਾਂ ਦੱਸਾਂ, ਕਈ ਵਾਰੀ ਇਹ ਵਿਆਹਾਂ 'ਚ ਰੁੱਝੇ ਹੁੰਦੇ ਆ, ਕਈ ਵਾਰੀ ਸਕੂਲਾਂ 'ਚ ਹੀ ਇੱਦਾਂ ਪ੍ਰੋਜੈਕਟ ਕਰਦੇ ਰਹਿੰਦੇ ਆ। ਥੋੜ੍ਹਾ ਚਿਰ ਹੋਇਆ ਮੈਨੂੰ ਇਹ ਇੱਥੇ ਵਿਸ਼ਵਕਰਮਾ ਮੰਦਿਰ ਮਿਲੇ ਸੀਗੇ ਤੇ ਉੱਥੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਸਕੂਲ ਵੀ ਜਰਾ ਕਰ ਲੈਣਾ। ਕਹਿੰਦੇ ਚਲੋ ਠੀਕ ਆ, ਕੋਈ ਨਹੀਂ, ਮਹੀਨਾ ਡੇਢ ਮਹੀਨੇ ਤੱਕ ਦੇਖ ਲੈਂਦੇ ਆ। ਤੇ ਇਹਨਾਂ ਨੇ ਜਿਹੜਾ ਆਪਣਾ ਪ੍ਰੋਮਿਸ ਹੈ ਆਪਣਾ ਪੂਰਾ ਕੀਤਾ ਤੇ ਜਿਹੜੇ ਜ਼ਰੂਰਤਮੰਦ ਬੱਚੇ ਆ ਉਹਨਾਂ ਦੇ ਲਈ ਅੱਜ ਯੂਨੀਫਾਰਮਸ ਲੈ ਕੇ ਆਏ ਆ। ਮੈਂ ਇਹਨਾਂ ਦਾ ਆਪਣੇ ਵੱਲੋਂ ਤੇ ਆਪਣੇ ਸਟਾਫ ਵੱਲੋਂ ਜਿਹੜਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਜੀ। ਜੈ ਸ਼੍ਰੀ ਰਾਮ ਜੀ। ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਫਗਵਾੜਾ ਰਜਿਸਟਰਡ ਵੱਲੋਂ ਅੱਗੇ ਵੀ ਜਿੱਦਾਂ ਅਸੀਂ ਸਮਾਜ ਸੇਵਾ ਕਰੀ ਜਾਂਦੇ ਹਾਂ, ਉਸੇ ਲੜੀ ਦੇ ਵਿੱਚ ਅੱਜ ਅਸੀਂ ਰਾਮਗੜ੍ਹੀਆ ਸੀਨੀਅਰ ਗਰਲਸ ਸਕੂਲ, ਸਮਾਰਟ ਸਕੂਲ ਜਿਹੜਾ ਓਲਡ ਪੋਸਟ ਰੋਡ ਤੇ ਆ, ਉੱਥੇ ਅਸੀਂ ਵਰਦੀਆਂ ਵੰਡਣ ਦਾ ਪ੍ਰੋਗਰਾਮ ਰੱਖਿਆ। ਇਹਦੇ ਵਿੱਚ ਸਾਡੇ ਚੀਫ ਗੈਸਟ ਮਿਸਟਰ ਚਟਾਨੀ, ਜਿਹੜੇ ਐਕਸੀਅਨ ਨੇ ਵਾਟਰ ਸਪਲਾਈ ਔਰ ਸੀਵਰੇਜ ਦੇ, ਉਹ ਵੀ ਆ ਰਹੇ ਨੇ ਔਰ ਮੇਰੇ ਨਾਲ ਮੇਰੇ ਸੈਕਟਰੀ ਮਹਿੰਦਰ ਸੇਠੀ ਜੀ, ਜਿਹੜੇ ਫਾਈਨੈਂਸ ਵਿੱਚ ਦੇ ਐਮਡੀ ਨੇ, ਔਰ ਦੁੱਗਲ ਸਾਹਿਬ ਸਾਡੇ ਸਰਪ੍ਰਸਤ, ਹੋਰ ਸਾਡੇ ਸਾਰੇ ਮੈਂਬਰ ਜਿਹੜੇ ਇੱਥੇ ਆਏ ਆ, ਮੈਂ ਉਹਨਾਂ ਦਾ ਵੀ welcome ਕਰਦਾ। ਔਰ ਅਸੀਂ ਖੱਤਰੀ ਸਮਾਜ ਜਿਹੜਾ ਸਮੇਂ-ਸਮੇਂ ਦੇ ਉੱਤੇ ਇਹ ਕੰਮ ਕਰਦੇ ਰਹਿੰਦੇ ਆ। ਅਸੀਂ ਇੱਥੇ ਇੱਕ ਸ਼ੈੱਡ ਵੀ ਬਣਾ ਕੇ ਦਿੱਤੀ ਆ ਕਿ ਜਿਹੜੇ ਸਾਡੇ ਦੋਸਤ ਨੇ ਮਨੀਸ਼ ਸਿੰਗਲਾ ਜੀ ਔਰ ਮਮਤਾ ਸਿੰਗਲਾ ਜੀ, ਉਹਨਾਂ ਦਾ ਨਾਂ ਜਿਹੜੀ ਦੁਕਾਨ ਹੈਗੀ ਆ ਮੈਡੀਕਲ ਦੀ, ਮਮਤਾ ਮੈਡੀਕਲ ਹਾਲ, ਉਹ ਵੀ ਸਾਡੇ ਨਾਲ ਉਹਨਾਂ ਨੇ ਇੱਥੇ ਸ਼ੈੱਡ ਦੇ ਵਿੱਚ ਬਹੁਤ ਸਾਡੀ ਮਦਦ ਕੀਤੀ ਹੈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਜਿਨ੍ਹਾਂ ਨੇ ਯੂਨੀਫਾਰਮ ਦੇ ਵਿੱਚ ਸਾਡੀ ਮਦਦ ਕੀਤੀ ਆ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਔਰ ਮੈਂ ਉਮੀਦ ਕਰਦਾ ਕਿ ਖੱਤਰੀ ਸਮਾਜ ਇੱਦਾਂ ਹੀ ਲੋਕਾਂ ਦੀ ਸੇਵਾ ਕਰਦਾ ਰਹੂਗਾ। ਅੱਜ ਮੈਂ ਇੱਕ ਹੋਰ ਅਨਾਉਂਸਮੈਂਟ ਕਰ ਰਿਹਾ। ਸਾਡੇ ਵੀ ਨਾਲ ਜਿਹੜੇ ਸਾਡੇ ਪ੍ਰੇਮਪਾਲ ਪੱਬੀ ਜੀ, ਜਿਹੜੇ ਪ੍ਰਿੰਸੀਪਲ ਰਿਟਾਇਰ ਹੋਏ ਨੇ, ਮੈਂ ਉਹਨਾਂ ਨੂੰ ਖੱਤਰੀ ਸਮਾਜ ਵੈਲਫੇਅਰ ਸੋਸਾਇਟੀ ਫਗਵਾੜਾ ਦਾ ਵਰਕਿੰਗ ਪ੍ਰੈਜ਼ੀਡੈਂਟ ਬਣਾ ਰਿਹਾ। ਸੋ ਅਸੀਂ ਸਾਰਿਆਂ ਨੇ ਰਾਏ ਕੀਤੀ ਸੀਗੀ ਕਿ ਖੱਤਰੀ ਸਮਾਜ ਨੂੰ ਹੋਰ ਵੀ ਅੱਗੇ ਵਧਾਈਏ। ਸੋ ਉਹਨਾਂ ਨੂੰ ਅਸੀਂ welcome ਕਰਦੇ ਹਾਂ ਖੱਤਰੀ ਸਮਾਜ ਦੇ ਵਿੱਚ ਔਰ ਵਰਕਿੰਗ ਪ੍ਰੈਜ਼ੀਡੈਂਟ ਦੇ ਰੂਪ ਦੇ ਵਿੱਚ ਅੱਜ ਉਹਨਾਂ ਨੂੰ ਪੇਸ਼ ਕਰ ਰਹੇ ਹਾਂ। ਸੋ ਮੈਂ ਉਮੀਦ ਕਰਦਾ ਉਹ ਵੀ ਸਾਡੇ ਨਾਲ ਰਲ ਕੇ ਖੱਤਰੀ ਸਮਾਜ ਦਾ ਔਰ ਸਾਰੇ ਜਿਹੜੇ ਸਮਾਜ ਉਹਨਾਂ ਦਾ ਜਿਹੜਾ ਕਲਿਆਣ ਕਰੂਗੇ ਔਰ ਆਪਾਂ ਰਲ ਕੇ ਸਾਰਾ ਭਾਈਚਾਰੇ ਦੇ ਨਾਲ ਫਗਵਾੜੇ ਨੂੰ ਔਰ ਆਪਣੇ ਸ਼ਹਿਰ ਨੂੰ ਵਧੀਆ ਬਣਾਵਾਂਗੇ। ਜੈ ਸ਼੍ਰੀ ਰਾਮ।